ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰੀ ਸੰਗਤ ਦਾ। ਅੱਜ ਟੈਲੀ ਐਂਡ ਹਰਦੀਪ ਕੌਰ ਕੇ ਘਰ ਸੁਖਮਨੀ ਸਾਹਿਬ ਦਾ ਪਾਠ ਸੀ, ਉਹਨਾਂ ਨੇ ਰਖਵਾਇਆ ਅੱਜ, ਤੇ ਤਾਂ ਉਹਨਾਂ ਦੇ ਅੱਜ ਸਾਰੇ ਗੈਟ ਟੂਗੇਦਰ ਹੋਏ ਹੋ ਸੀਗੇ। ਪਹਿਲਾਂ ਤਾਂ ਦੇਖੋ, ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦਾ, ਗੁਰੂ ਗ੍ਰੰਥ ਸਾਹਿਬ ਜੀ ਦਾ welcome ਕੀਤਾ ਗਿਆ। ਉਹਦੇ ਤੋਂ ਬਾਅਦ ਗੁਰੂ ਮਹਾਰਾਜ ਦੇ ਸਰੂਪ ਜਦੋਂ ਗੁਰੂ ਘਰ ਤੋਂ ਲੈ ਕੇ ਆਏ ਅਸੀਂ, ਤਾਂ ਅਸੀਂ ਵੇਟ ਕਰਦੇ ਉੱਪਰ ਗਿਆਨੀ ਜੀ ਆਏ ਸੀ, ਉੱਪਰ ਥੋੜ੍ਹੀ ਸੈਟਅਪ ਕਰਕੇ ਆਏ ਸੀਗੇ। ਤਾਂ ਹੁਣ ਗੁਰੂ ਮਹਾਰਾਜ ਦੇ ਸਰੂਪ ਲੈ ਕੇ ਚੱਲੇ ਸੀਗੇ ਉਹਨਾਂ ਦੇ ਬਿਰਾਜਮਾਨ ਜਿੱਥੇ ਕਰਨੇ ਸੀ ਗੁਰੂ ਮਹਾਰਾਜ ਦੇ ਸਰੂਪ। ਟੈਲੀ ਗੁਰੂ ਮਹਾਰਾਜ ਦੇ ਸਰੂਪ ਲੈ ਕੇ ਚੱਲਾ ਸੀ ਉੱਪਰ। ਸ਼ੁਕਰ ਆ ਗੁਰੂ ਮਹਾਰਾਜ ਦਾ, ਇੱਦਾਂ ਦੀ ਸੇਵਾ ਹਰੇਕ ਨੂੰ ਧੰਨ ਬਾਬਾ ਨਾਨਕ ਦੇਵ ਜੀ ਬਖਸ਼ਣ। ਬਹੁਤ ਵਧੀਆ ਰਿਹਾ ਪ੍ਰੋਗਰਾਮ ਆ। ਦੇਖੋ, ਸਾਰੇ ਪੂਰੇ ਖੁਸ਼ ਸੀਗੇ, ਸਾਰੇ ਪੂਰੇ ਉਤਸ਼ਾਹ 'ਚ ਸੀਗੇ। ਅੱਜ ਗੁਰੂ ਮਹਾਰਾਜ ਨੇ ਟੈਲੀ ਕੇ ਹਰਦੀਪ ਕੇ ਘਰ ਚਰਨ ਪਾਉਣੇ ਆ, ਸੁਖਮਨੀ ਸਾਹਿਬ ਦਾ ਪਾਠ ਸੀ ਕਰਵਾਉਣਾ ਇਹਨਾਂ ਨੇ ਪਰਿਵਾਰ ਦੀ ਸੁੱਖ ਸ਼ਾਂਤੀ ਦੇ ਲਈ, ਚੜ੍ਹਦੀ ਕਲਾ ਦੇ ਲਈ। ਇਹਦੇ ਕਰਕੇ ਸੀ ਪਲਾਨਿੰਗ। ਕੱਲ੍ਹ ਰਾਤ ਦਾ ਹੀ ਪੂਰਾ ਵਧੀਆ ਮਾਹੌਲ ਸੀ ਬਣਿਆ, ਸ਼ਾਮੀ ਵੀ ਕੱਲ੍ਹ ਉਹਨਾਂ ਦੇ ਘਰੇ ਸੀ। ਲਓ ਜੀ, ਗੁਰੂ ਮਹਾਰਾਜ ਦੇ ਸਰੂਪ ਕਰ ਗਏ ਪ੍ਰਵੇਸ਼, ਚੱਲੇ ਉਹਨਾਂ ਦੇ ਅੰਦਰ ਲੈ ਕੇ। ਟੈਲੀ ਦੀ ਵਾਈਫ ਭਾਈ ਸਾਹਿਬ ਉਹਨਾਂ ਦੇ ਪੈਰਾਂ ਨੂੰ ਸਾਫ਼ ਕਰਾਉਂਦੀ ਆ। ਇਹ ਤੋਂ ਬਾਅਦ ਚੱਲ ਪਿਆ ਜੀ ਚਾਹ ਦਾ ਲੰਗਰ ਸੀਗਾ, ਪਿੱਛੇ ਬੈਕ ਯਾਰਡ 'ਚ ਲਾਇਆ। ਬਾਕੀ ਇੱਦਾਂ ਸੀ ਵੀ ਸੰਗਤ ਜ਼ਿਆਦਾ ਨਹੀਂ ਸੀ, ਆਪਣੇ ਆਲਮੋਸਟ ਫੈਮਿਲੀ ਮੈਂਬਰ ਹੀ ਸੀਗੇ, ਜਾਂ ਜਿਹੜੇ ਇਹਨਾਂ ਦੇ ਟੈਲੀ ਉਹਨਾਂ ਦੇ ਥੋੜ੍ਹੇ ਜਿਹੇ ਨੇਬਰ ਆ, ਤਿੰਨ ਚਾਰ ਘਰ ਆਲੇ ਦੁਆਲੇ ਦੇ, ਉਹਨਾਂ ਨੂੰ ਇਹਨਾਂ ਨੇ ਇਨਵੀਟੇਸ਼ਨ ਦਿੱਤਾ ਸੀ। ਬਾਕੀ ਕੋਈ ਜ਼ਿਆਦਾ ਰਿਸ਼ਤੇਦਾਰ ਨਹੀਂ ਸੱਦੇ ਹੋ ਸੀਗੇ ਜਾਂ ਕੋਈ ਸੱਜਣ ਮਿੱਤਰ ਜ਼ਿਆਦਾ ਸੱਦੇ ਹੋ ਨਹੀਂ ਸੀਗੇ, ਫੈਮਿਲੀ ਮੈਂਬਰ ਅਤੇ ਥੋੜ੍ਹੇ ਜਿਹਾ ਨੇਬਰ ਸੀਗੇ ਹੈ ਨਾ। ਤਾਂ ਜ਼ਿਆਦਾ ਵੱਡੀ ਗੈਟ ਟੂ ਗੈਦਰਿੰਗ ਨਹੀਂ ਸੀ, ਪਰ ਪ੍ਰੋਗਰਾਮ ਬਹੁਤ ਵਧੀਆ। ਦੇਖੋ ਤਾਂ ਬੱਚੇ ਕਿੱਦਾਂ ਪੂਰਾ ਚਾਹ ਦੇ ਲੰਗਰ ਦਾ ਇੰਜੋਇਮੈਂਟ ਕਰ ਰਹੇ ਆ। ਵਧੀਆ ਸੀਗਾ ਸਾਰਾ ਜੋ ਵੀ ਸੀਗਾ, ਲੰਗਰ ਦਾ ਪ੍ਰੋਗਰਾਮ ਬਹੁਤ ਵਧੀਆ ਸੀਗਾ। ਬਾਕੀ ਜਿਹੜੇ ਬਾਕੀ ਪਿੱਛੇ ਬੈਕ ਯਾਰਡ 'ਚ ਬੱਚੇ ਸੀ, ਬਾਕੀ ਅੰਦਰ ਬੈਠੇ ਹੋ ਸੀਗੇ। ਪਿੱਛੇ ਆ ਟੈਲੀ ਦੇ ਬੈਕ ਯਾਰਡ ਦੇ ਵਿੱਚ ਵਧੀਆ ਸਾਰਾ ਸਿਸਟਮ ਲੱਗਾ ਸੀ। ਅਸੀਂ ਲਿਆ ਕੇ ਟੇਬਲ ਵਗੈਰਾ ਲਾਤੇ ਸੀ। ਆਹ ਦੇਖੋ ਹੁਣ ਜੀ ਕੀਰਤਨ ਸ਼ੁਰੂ ਹੋ ਗਿਆ, ਭਾਈ ਸਾਹਿਬ ਉਹਨਾਂ ਨੇ ਕੀਰਤਨ ਸ਼ੁਰੂ ਕਰਤਾ। ਅਵਤਾਰ ਸਿੰਘ ਦੇਖੋ ਜੀ ਚੌਰ ਸਾਹਿਬ ਦੀ ਸੇਵਾ ਕਰ ਰਿਹਾ। ਚੌਰ ਸਾਹਿਬ ਦੀ ਸੇਵਾ ਤਾਂ ਮੈਨੂੰ ਲੱਗਦਾ ਸਾਡੇ ਸਾਰੇ ਬੱਚੇ ਨੇ ਅੱਜ ਕੀਤੀ ਹੋਣੀ ਆ ਤਕਰੀਬਨ ਤਕਰੀਬਨ। ਜੀਵਨ ਭਾਜੀ, ਅੰਕਾਰ ਭਾਜੀ, ਗਗਨ ਭਾਬੀ, ਹਰਦੀਪ, ਗਗਨ ਭਾਬੀ ਦੀ ਮੰਮੀ, ਸਾਰੇ ਬੈਠੇ ਹੋ ਆ ਬੜੇ ਐਨ ਪਿਆਰ ਸਤਿਕਾਰ ਦੇ ਨਾਲ ਸਾਰੇ ਸੁਣਨ ਲੱਗੇ ਹੋ ਆ ਕੀਰਤਨ।
ਅੰਦਰ ਬੈਠੇ ਹੋ ਵਧੀਆ। ਇੱਧਰ ਸਾਡੀ ਬੀਬੀ ਬੈਠੇ ਹੋ ਰੂਮ ਦੇ ਵਿੱਚ ਵੀ ਇਹਨਾਂ ਕੋਲ ਚੌਂਕੜੀ ਲਾ ਕੇ ਬਹਿਣਾ ਔਖਾ ਹੋ ਜਾਂਦਾ, ਇਸ ਕਰਕੇ ਫਿਰ ਇਹਨਾਂ ਨੇ ਰੂਮ 'ਚ ਬੈਠੇ ਸੀ ਬੈੱਡ ਦੇ ਉੱਪਰ। ਕੀਰਤਨ ਬਹੁਤ ਵਧੀਆ ਸੀ। ਜਿਹੜੇ ਆ ਕੀਰਤਨ ਵਾਲੇ ਸੀਗੇ ਭਾਈ ਸਾਹਿਬ ਸੀ ਸਾਰੇ, ਇਹਨਾਂ ਨੂੰ ਜਿੱਦਾਂ ਰਾਗਾਂ 'ਚ ਕੀਰਤਨ ਕਰਨਾ ਆਉਂਦਾ ਸੀ, ਵਧੀਆ ਕੀਤਾ। ਆ ਥੱਲੇ ਸੰਗਤ ਬੈਠੀ ਹੋਈ ਸੀ। ਆ ਦੇਖੋ ਜੀ ਬੰਦੇ ਸਾਡੇ ਬੈਠੇ, ਜਤਿੰਦਰ ਟੈਲੀਕਾਲ ਭਾਜੀ, ਰਣਜੀਤ ਦੀਦੀ ਬੈਠੀ ਹੋ ਆ। ਇਹ ਵੀ ਸਾਰੇ ਨਾਲ ਨਾਲ ਕੀਰਤਨ ਸੁਣਦੇ ਸੀ ਤਾਂ ਨਾਲ ਨਾਲ ਆਪਣਾ ਮਾੜਾ ਮੋਟਾ ਮਿਲਾਦਾ। ਬੱਚੇ ਤਾਂ ਫੋਨ 'ਤੇ ਵੀ ਕੁਛ ਕਰਨ ਲੱਗੇ ਹੋਆ। ਚਰਨਜੀਤ ਕੌਰ ਤੁਰੀ ਆਉਂਦੀ ਆ। ਸਾਰੇ ਉਹੀ ਦੱਸਿਆ ਵੀ ਸਾਰੇ ਪੂਰੇ ਖੁਸ਼ ਸੀਗੇ, ਹੈਪੀ ਸੀਗੇ ਪ੍ਰੋਗਰਾਮ ਕਰਕੇ। ਸਾਰੇ ਵਧੀਆ ਸੀਗਾ ਜੋ ਵੀ ਸੀਗਾ ਸਿਸਟਮ, ਬਹੁਤ ਵਧੀਆ ਰਿਹਾ ਪ੍ਰੋਗਰਾਮ। ਗੁਰੂ ਮਹਾਰਾਜ ਨੇ ਪੂਰੀ ਮਿਹਰ ਕੀਤੀ ਆ। ਦੇਖੋ ਤਾਂ ਬੱਚੇ ਖੇਲ ਰਹੇ ਆ ਉਹ ਆ। ਵਿੱਚੇ ਮੇਰੇ ਕੋਲ ਥੋੜ੍ਹਾ ਜਿਹਾ ਨਾ ਮਿਕਸਅਪ ਜਿਹਾ ਹੋ ਗਿਆ। ਮੈਂ ਲੰਗਰ ਦਾ ਆਹ ਜਿਹੜਾ ਸੀਗਾ, ਇਹ ਲੰਗਰ ਵਾਲਾ ਪਾਰਟ ਸੀ, ਮੇਰੇ ਕੋਲ ਵਿੱਚ ਐਡ ਆਨ ਹੋ ਗਿਆ, ਫਿਰ ਮੁੜ ਕੇ ਮੈਨੂੰ ਸਾਰਾ ਦੁਬਾਰਾ ਬਣਾਉਣਾ ਪੈਣਾ ਸੀ। ਇਸ ਕਰਕੇ ਮੈਂ ਕਿਹਾ ਚਲੋ ਕੋਈ ਨਹੀਂ, ਜਾਣ ਦਿਓ, ਪਰ ਇੱਕੋ ਹੀ ਪ੍ਰੋਗਰਾਮ ਦਾ ਸਾਰਾ ਹੈਗਾ ਇਹ, ਇਹਦੇ ਕਰਕੇ ਓਕੇ ਰਿਪੋਰਟ ਆ। ਆਹ ਸਾਰੀਆਂ ਆਹ ਹਰਦੀਪ ਦੀਆਂ ਕੁਛ ਕੁ ਫਰੈਂਡਾਂ ਸੀਗੀਆਂ। ਆਹ ਮੰਮੀ ਮੇਰੀ ਨਾਲ ਗੱਲ ਕਰਦੀ ਆ, ਹਰਦੀਪ ਦੀ ਫਰੈਂਡ ਆ, ਇਹਦਾ ਹਸਬੈਂਡ ਲਾਇਰ ਆ। ਆ ਬਾਕੀ ਆ ਸਾਹਮਣੇ ਕੁੜੀਆਂ ਆ ਦੇਖੋ, ਫੇਰ ਦੁਬਾਰਾ ਆ ਗਈਆਂ ਆਪਣੀਆਂ ਕੁੜੀਆਂ ਬੈਠੀਆਂ ਇੱਥੇ। ਰਿੱਕੀ, ਸਮੀਤ, ਰਿੱਤੀ, ਹਰਪ੍ਰੀਤ, ਰੰਜੂ ਦੀਦੀ ਸਭ ਬੈਠੀਆਂ। ਜਿਸ ਤਰ੍ਹਾਂ ਭੈਣ ਜੀ, ਉਹ ਚਾਚਾ ਜੀ ਪਰੇ ਬੈਠੇ ਹੋਏ ਸੀਗੇ ਹਰਦੀਪ ਦੇ। ਵਧੀਆ ਸੀਗਾ ਜੋ ਵੀ ਸਿਸਟਮ ਸੀ, ਬਹੁਤ ਵਧੀਆ ਪ੍ਰੋਗਰਾਮ ਰਿਹਾ। ਆਹ ਦੇਖੋ ਦੂਸਰੇ ਰੂਮ ਦੇ ਵਿੱਚ ਵੀ ਬੈਠੇ ਹੋਆ ਥੋੜ੍ਹੇ ਜਿਹਾ। ਇੱਥੇ ਵੀ ਇਹ ਮੇਰਾ ਹਰਦੀਪ ਦੀਆਂ ਫਰੈਂਡਾਂ, ਟੈਲੀ ਦੀ ਵਾਈਫ ਦੀਆਂ। ਉਹ ਹਰਦੀਪ ਵੀ ਕੋਨੇ 'ਚ, ਸੰਦੀਪ ਭਾਬੀ ਮੈਨੂੰ ਲੱਗਦਾ ਕਿਚਨ 'ਚ ਕੁਛ ਕਰਦੇ ਸੀਗੇ। ਆ ਬੈਕ ਯਾਰਡ 'ਚ ਫਿਰ ਬੈਕ ਯਾਰਡ ਦੇ ਵਿੱਚ ਆ ਸਮੀਤ ਆ, ਰਿੱਕੀ ਆ, ਰਿੱਕੀ ਨੇ ਮੈਨੂੰ ਲੱਗਦਾ ਹਿੰਮਤ ਚੱਕਿਆ, ਮਨਰਾਜ, ਆਹ ਹੈਗਾ ਜੈਵੀਰ ਆ, ਜਸਕਰਨ ਸਿੰਘ ਦੇਖੋ ਕਿੱਦਾਂ ਚੌਂਕੜੀ ਲਾ ਕੇ ਮੰਜੇ 'ਤੇ ਬੈਠਾ, ਜਿਹਦਾ ਢਾਬੇ 'ਤੇ ਪ੍ਰਸ਼ਾਦੇ ਛਕਦਾ ਹੁੰਦਾ। ਆਹ ਪਿੱਛੇ ਦਾ ਮਾਹੌਲ ਦੇਖੋ। ਅੱਜ ਵੈਦਰ ਵੀ ਵਧੀਆ ਰਿਹਾ, ਪਰ ਬਾਅਦ 'ਚ ਲਾਸਟ ਦੇ ਵਿੱਚ ਮੀਂਹ ਨੇ ਜਦੋਂ ਲੰਗਰ ਲਾਇਆ ਬੈਕ ਯਾਰਡ ਦੇ ਵਿੱਚ, ਉਦੋਂ ਮੀਂਹ ਇੱਕਦਮ ਆ ਗਿਆ, ਫਿਰ ਉਦੋਂ ਫਿਰ ਦੌੜਾਂ ਜਿਹਾ ਲੱਗ ਗਈਆਂ। ਫਿਰ ਵੀ ਚਲੋ ਬਹੁਤ ਵਧੀਆ ਪ੍ਰੋਗਰਾਮ ਰਿਹਾ ਸਾਰਾ ਜੋ ਵੀ ਹੈਗਾ। ਪਿੱਛੇ ਆਹ ਦੇਖੋ, ਹੁਣ ਮੈਨੂੰ ਲੱਗਦਾ ਮੈਂ ਚੱਲਾਂ ਹੈਗਾ ਗਰਾਜ ਦੇ ਵਿੱਚ। ਗਰਾਜ ਦੇ ਵਿੱਚ ਲੰਗਰ ਦਾ ਇੰਤਜ਼ਾਮ ਗਰਾਜ 'ਚ ਕੀਤਾ ਸੀ। ਲੰਗਰ ਦਰਅਸਲ ਤਿਆਰ ਤਾਂ ਮੋਸਟਲੀ ਦਾਲਾਂ, ਸਬਜ਼ੀਆਂ, ਸਾਗ ਸੀ ਬਣਿਆ। ਆਹ ਹਰਦੀਪ ਕੌਰ ਬੈਠੀ ਹੋ ਆ, ਆਹ ਚੀਮਾ ਸਾਹਿਬ, ਉਹ ਹਰਦੀਪ ਦੂਜੀ ਆ। ਮੈਂ ਫਿਰ ਇਹ ਕਾਵਲ ਭਾਜੀ ਤਾਂ ਕਮਲ ਬਾਹਰ ਖੜ੍ਹੇ ਸੀ, ਤਾਂ ਇਹ ਕਹਿੰਦੇ ਗਰਾਜ ਖੋਲ੍ਹੋ। ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਗਰਾਜ ਖੋਲ੍ਹੋ ਬਈ, ਉਹ ਬਾਹਰ ਬੰਦੇ ਆਵਾਜ਼ਾਂ ਮਾਰਦੇ ਆ। ਆ ਲੈ ਮੈਂ ਹੀ ਗਰਾਜ ਖੋਲ੍ਹਿਆ ਸੀ। ਉਹ ਸਾਹਮਣੇ ਕਾਲ ਭਾਜੀ ਤਾਂ ਉਹ ਕਮਲ ਆ, ਇਹ ਦੋਨੇ ਹੀ ਬਾਹਰ ਸੀਗੇ ਬੈਠੇ ਖੜ੍ਹੇ। ਉਹ ਮੈਨੂੰ ਲੱਗਦਾ ਇਹਨਾਂ ਦੀ ਬੇਸਮੈਂਟ 'ਚ ਮੁੰਡੇ ਰਹਿੰਦੇ ਆ, ਉਹ ਸੀਗੇ। ਵਧੀਆ ਸੀ। ਆ ਦੇਖੋ ਘਰੇ ਹੀ ਸਾਰਾ ਲੰਗਰ ਤਿਆਰ ਕੀਤਾ ਸੀਗਾ। ਅਵਤਾਰ ਸਿੰਘ ਪੂਰਾ ਆਇਆ ਇਹਨੂੰ ਆਪਣੀ ਦੇਖ ਰੇਖ ਦੇ ਅੰਡਰ ਲੰਗਰ ਤਿਆਰ ਕਰਵਾ ਰਿਹਾ। ਇੱਧਰ ਹਰਦੀਪ ਕੌਰ ਵੀ ਸਾਗ ਦੇ ਵਿੱਚ ਕੜਛੀ ਫੇਰ ਰਹੀ ਆ, ਸੰਦੀਪ ਭਾਬੀ ਉਹਨੂੰ ਕੁਛ ਕਹਿ ਰਹੀ ਆ। ਤਕਾਲ ਭਾਜੀ ਜਸਟ ਪੈਰਵਾਈ ਕਰਦਾ ਆਪ ਕਿੱਦਾਂ ਵੀ ਆ। ਮੈਨੂੰ ਲੱਗਦਾ ਮੈਂ ਖੀਰ ਚੈੱਕ ਕਰਕੇ ਹਟਿਆ ਵੀ ਖੀਰ ਸਹੀ ਆ। ਆਹ ਸੀਗਾ ਮਹਾਂ ਦੀ ਦਾਲ ਸੀ। ਸਾਰਾ ਲੰਗਰ ਗੁਰੂ ਮਹਾਰਾਜ ਦਾ ਪੂਰਾ ਵਧੀਆ ਢੰਗ ਨਾਲ ਤਿਆਰ ਕੀਤਾ। ਕੱਲ੍ਹ ਦਾ ਹੀ ਚੱਲਣ ਲੱਗਾ ਸੀ ਤਿਆਰੀਆਂ, ਇਹਦੇ ਕਰਕੇ ਹੁਣ ਆਹ ਗੱਲਾਂ ਚੱਲਦੀਆਂ ਸੀਗੀਆਂ। ਅਸੀਂ ਅਵਤਾਰ ਨੂੰ ਕਹਿੰਦੇ, ਅਵਤਾਰ, ਤੈਨੂੰ ਜਿੱਦਾਂ ਇੱਦਾਂ ਇੰਨਾ ਜ਼ਿਆਦਾ ਕੁਕਿੰਗ ਦਾ ਸ਼ੌਂਕ ਆ, why not you open any restaurant ਜਾਂ ਕੁਛ ਨਾ ਕੁਛ ਇੱਦਾਂ ਦਾ ਖੋਲ੍ਹ ਜਿਹਦੇ ਵਿੱਚ ਤੇਰਾ ਇਹ ਸ਼ੌਂਕ ਵੀ ਆ, ਤੂੰ ਕਰ ਵੀ ਸਕਦਾ। ਉਹ ਗੱਲਾਂ ਬਾਤਾਂ ਚੱਲਦੀਆਂ ਸੀ। ਤਾਂ ਆਹ ਦੇਖੋ ਸਾਗ ਜੀ, ਸਾਗ ਦੇਖੋ ਤੁਸੀਂ, ਹੋਰ ਗੱਲਾਂ ਦੀਆਂ ਗੱਲਾਂ, ਸਾਗ ਇੰਨਾ ਜ਼ਿਆਦਾ ਸਵਾਦ ਬਣਿਆ ਨਾ ਗੁਰੂ ਮਹਾਰਾਜ ਦਾ।